ਭਾਰਤ ਦੀ ਕਿੰਨੀ ਕੁ ਲੁੱਟ ਕੀਤੀ ਗਈ ਤੇ ਕਿੰਨੀ ਕੁ ਹਿੰਸਾ ਭਰੀ ਕੁੱਟ ਭਾਰਤੀਆਂ ਨੂੰ ਪੈਂਦੀ ਰਹੀ। ਬ੍ਰਿਟਿਸ਼ ਕੰਪਨੀ ਨੂੰ ਭਾਰਤ ਵਿੱਚ ਵਪਾਰ ਕਰਨ ਦਾ ਅਧਿਕਾਰ ਮਿਲ ਜਾਵੇ। ਇਹ ਉਹ ਦ੍ਰਿਸ਼ ਹੈ ਜੋ ਅੱਜ ਤੋਂ ਤਕਰੀਬਨ ਠੀਕ 400 ਸਾਲ ਪਹਿਲਾਂ ਮੁਗਲ ਬਾਦਸ਼ਾਹ ਮੁਹੰਮਦ ਜਹਾਂਗੀਰ ਦੇ ਦਰਬਾਰ ਵਿੱਚ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੋ ਨੇ ਵੇਖਿਆ ਅਤੇ ਡਾਇਰੀ ਵਿੱਚ ਨੋਟ ਵੀ ਕਰ ਲਿਆ। ਪਰ ਦੌਲਤ ਦੇ ਇਸ ਹੈਰਾਨ ਕਰ ਦੇਣ ਵਾਲੇ ਪ੍ਰਦਰਸ਼ਨ ਨੇ 100 ਭਿਆਨਕ ਖੂਨ ਖਰਾਬਿਆਂ ਦੀ ਸਮੀਖਿਆ ਪੇਸ਼ ਕੀਤੀ ਹੈ, ਜਿਨ੍ਹਾਂ ਦੌਰਾਨ ਸਭ ਤੋਂ ਜ਼ਿਆਦਾ ਇਨਸਾਨੀ ਜਾਨਾਂ ਖਤਮ ਹੋਈਆਂ। ਇਸ ਕਿਤਾਬ ਵਿੱਚ ਇਤਿਹਾਸ ਦਾ ਚੌਥਾ ਭਿਆਨਕ ਖੂਨ ਖਰਾਬਾ ਬ੍ਰਿਟਿਸ਼ ਦੌਰ ਵਿੱਚ ਭਾਰਤ ਵਿੱਚ ਪੈਣ ਵਾਲਾ ਕਾਲ ਹੈ। ਇਸ 69 ਵਿੱਚ ਪੁਰਤਗਾਲੀ ਮੁਹਿੰਮ ਵਿੱਚ, ਜਿਸ ਵਿੱਚ ਵਾਸਕੋ ਡੀ ਗਾਮਾ ਨੇ ਅਫਰੀਕਾ ਦੇ ਦੱਖਣੀ ਕੋਨੇ ਤੋਂ ਰਸਤੇ ਲੱਭ ਕੇ ਭਾਰਤ ਨੂੰ ਸਮੁੰਦਰੀ ਰਸਤੇ ਰਾਹੀਂ ਯੂਰਪ ਨਾਲ ਜੋੜ ਦਿੱਤਾ ਸੀ। ਕੰਪਨੀ ਦੇ ਇੱਕ ਸਥਾਨਕ ਕਲਰਕ ਰਾਬਰਟ ਕਲਾਈਵ ਨੇ, ਜਿਸ ਦੇ ਕੋਲ ਸਿਰਫ 3000 ਸਿਪਾਹੀ ਸਨ, ਉਸ ਨੇ ਬੰਗਾਲ ਦੇ ਨਵਾਬ ਸਿਰਾਜੁਦੌਲਾ ਦੀ 50,000 ਦੀ ਨਫਰੀ ਵਾਲੀ ਫੌਜ ਨੂੰ ਮਾਤ ਦੇ ਦਿੱਤੀ। ਫੇਸਬੁੱਕ, ਐਪਲ, ਮਾਈਕਰੋਸਾਫਟ ਤੇ ਸੈਮਸੰਗ ਮਿਲ ਕੇ ਇੱਕ ਕੰਪਨੀ ਬਣ ਜਾਣ, ਜਿਸ ਕੋਲ ਆਪਣੇ ਆਧੁਨਿਕ ਹਥਿਆਰ ਵੀ ਹੋਣ ਤੇ ਫੌਜ ਵੀ ਹੋਵੇ, ਤੇ ਜੋ ਦੇਸ਼ ਉਸ ਦੇ ਪ੍ਰੋਡਕਟ ਖਰੀਦਣ ਤੋਂ ਇਨਕਾਰ ਕਰਨ ਤੇ ਉਹ ਕੰਪਨੀ ਉਹਨਾਂ ਦੇ ਸਿਰ ਤੇ ਜਾ ਕੇ ਚੜ੍ਹ ਜਾਵੇ। ਤੁਸੀਂ ਵੇਖ ਰਹੇ ਹੋ Punjab 24/7, ਤੀਸਰੀ ਅੱਖ ਪ੍ਰੋਗਰਾਮ ਲੈ ਕੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਤੀਸਰੀ ਅੱਖ ਪ੍ਰੋਗਰਾਮ ਦੇ ਵਿੱਚ ਅਸੀਂ ਖਬਰਾਂ ਤੋਂ ਹਟ ਕੇ ਕੁਝ ਇੱਕ ਇਤਿਹਾਸਕ ਜਿਹੜੀਆਂ ਕਹਾਣੀਆਂ ਹੁੰਦੀਆਂ, ਉਹਦੇ ਤੇ ਗੱਲਬਾਤ ਕਰਦੇ ਹਾਂ। ਅੱਜ ਜਿਹੜੀ ਅਸੀਂ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਹੈ ਕਿ ਬ੍ਰਿਟਿਸ਼ ਸਾਮਰਾਜ ਵੱਲੋਂ ਭਾਰਤ ਦੀ ਕਿੰਨੀ ਕੁ ਲੁੱਟ ਕੀਤੀ ਗਈ ਤੇ ਕਿੰਨੀ ਕੁ ਹਿੰਸਾ ਭਰੀ ਕੁੱਟ ਭਾਰਤੀਆਂ ਨੂੰ ਪੈਂਦੀ ਰਹੀ। ਗੱਲ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਸਦੀ ਤੋਂ। ਪਹਿਲੀ ਸਦੀ ਤੋਂ 17ਵੀਂ ਸਦੀ ਦੇ ਦਰਮਿਆਨ ਭਾਰਤ ਕੋਲ ਪ੍ਰਾਚੀਨ ਮੱਧਕਾਲੀਨ ਸੰਸਾਰ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਹੋਣ ਦਾ ਮਾਣ ਹਾਸਲ ਸੀਗਾ, ਜੋ ਦੁਨੀਆ ਦੀ ਦੌਲਤ ਦੇ ਇੱਕ ਤਿਹਾਈ ਹਿੱਸੇ ਤੇ ਕੰਟਰੋਲ ਕਰਦਾ ਸੀਗਾ। ਮੁਗਲ ਕਾਲ ਵਿੱਚ 1526 ਤੋਂ ਲੈ ਕੇ 1858 ਤੱਕ ਭਾਰਤ ਨੇ ਇਤਿਹਾਸ ਵਿੱਚ ਬੇਮਿਸਾਲ ਖੁਸ਼ਹਾਲੀ ਹਾਸਲ ਕੀਤੀ। ਹਾਲਾਂਕਿ ਅੱਜ ਦੇ ਯੁੱਗ ਵਿੱਚ ਜਿਹੜਾ ਭਾਰਤ ਚੱਲ ਰਿਹਾ, ਮੁਗਲ ਸਾਮਰਾਜ ਦੀਆਂ ਗੱਲਾਂ ਕਰਨ ਲੱਗੇ ਅਸੀਂ ਬਹੁਤ ਹੀ ਉਹਨਾਂ ਨੂੰ ਘਟੀਆ ਬਾਦਸ਼ਾਹ ਦੇ ਤੌਰ ਤੇ ਗਿਣਦੇ ਹਾਂ, ਪਰ ਜਿਵੇਂ ਇਤਿਹਾਸ 'ਚ ਦਰਜ ਹੈ ਕਿ ਮੁਗਲ ਸਲਤਨਤ ਦੇ ਦੌਰਾਨ ਭਾਰਤ ਜਿਹੜਾ ਸੀਗਾ, ਉਹ ਬਹੁਤ ਹੀ ਖੁਸ਼ਹਾਲ ਮੁਲਕ ਸੀਗਾ। ਮੁਗਲ ਬਾਦਸ਼ਾਹ ਨੂਰਦੀਨ ਮੁਹੰਮਦ ਜਹਾਂਗੀਰ ਦੀ ਵਰ੍ਹੇਗੰਢ ਸੀ ਤੇ ਮੁਗਲ ਰਵਾਇਤ ਦੇ ਮੁਤਾਬਕ ਉਹਨਾਂ ਨੂੰ ਤੋਲਿਆ ਜਾਣਾ ਸੀ। ਇਸ ਮੌਕੇ ਤੇ ਬ੍ਰਿਟਿਸ਼ ਰਾਜਦੂਤ ਸਰ ਥੋਮਸ ਰੋ ਵੀ ਦਰਬਾਰ ਵਿੱਚ ਮੌਜੂਦ ਸਨ।
ਸਮਾਗਮ ਪਾਣੀ 'ਚ ਘਿਰੇ ਇੱਕ ਚਕੋਰ ਚਬੂਤਰੇ ਤੇ ਕੀਤਾ ਜਾ ਰਿਹਾ ਸੀ। ਚਬੂਤਰੇ ਦੇ ਵਿਚਲੇ ਪਾਸੇ ਇੱਕ ਵੱਡੀ ਸੋਨੇ ਦੀ ਤੱਕੜੀ ਤੇ ਇੱਕ ਪਲੜੇ ਵਿੱਚ ਕਈ ਰੇਸ਼ਮੀ ਥੈਲੇ ਰੱਖੇ ਹੋਏ ਸਨ। ਦੂਜੇ ਵਿੱਚ ਖੁਦ ਮੁਗਲ ਬਾਦਸ਼ਾਹ ਨੂਰਦੀਨ ਮੁਹੰਮਦ ਜਹਾਂਗੀਰ ਬੜੀ ਸਾਵਧਾਨੀ ਨਾਲ ਬੈਠੇ ਹੋਏ ਸਨ। ਭਾਰੀ ਕੱਪੜਿਆਂ, ਤਾਜ ਅਤੇ ਸੋਨੇ ਦੇ ਗਹਿਣਿਆਂ ਸਮੇਤ ਬਾਦਸ਼ਾਹ ਜਹਾਂਗੀਰ ਦਾ ਵਜ਼ਨ ਤਕਰੀਬਨ 250 ਪਾਉਂਡ ਨਿਕਲਿਆ। ਇੱਕ ਪਲੜੇ 'ਚ ਜਿੱਥੇ ਇਲਾਹੀ ਖੁਦ ਬੈਠੇ ਸਨ, ਦੂਜੇ ਵਿੱਚ ਰੱਖੇ ਰੇਸ਼ਮੀ ਥੈਲੇ ਵਾਰੀ-ਵਾਰੀ ਤਬਦੀਲ ਕੀਤੇ ਜਾ ਰਹੇ ਸਨ ਤੇ ਇਹਨਾਂ ਥੈਲਿਆਂ ਦੇ ਜਿਹੜੇ ਸੀਗੇ, ਇਹਨਾਂ ਵਿੱਚ ਮੁਗਲ ਬਾਦਸ਼ਾਹ ਨੂੰ ਸਿੱਕਿਆਂ ਨਾਲ ਤੋਲਿਆ ਜਾ ਰਿਹਾ ਸੀ। ਫਿਰ ਇਹਨਾਂ ਨੂੰ ਤੁਰੰਤ ਗਰੀਬਾਂ ਵਿੱਚ ਵੰਡ ਦਿੱਤਾ ਗਿਆ। ਇਸ ਤੋਂ ਬਾਅਦ ਸੋਨੇ ਦੀ ਵਾਰੀ ਆਈ, ਫਿਰ ਗਹਿਣਿਆਂ, ਰੇਸ਼ਮ ਅਤੇ ਅੰਤ ਵਿੱਚ ਦੂਸਰੀਆਂ ਬੇਸ਼ਕੀਮਤੀ ਚੀਜ਼ਾਂ ਨਾਲ ਬਾਦਸ਼ਾਹ ਸਲਾਮਤ ਦੇ ਵਜ਼ਨ ਨੂੰ ਤੋਲਿਆ ਗਿਆ। ਸਰ ਥਾਮਸ ਇੱਕ ਵਿਸ਼ੇਸ਼ ਮਿਸ਼ਨ ਤੇ ਭਾਰਤ ਆਏ ਹੋਏ ਸਨ। ਉਹਨਾਂ ਦੀ ਕੋਸ਼ਿਸ਼ ਸੀ ਕਿ ਇੱਕ ਛੋਟੀ ਬ੍ਰਿਟਿਸ਼ ਕੰਪਨੀ ਨੂੰ ਭਾਰਤ ਵਿੱਚ ਵਪਾਰ ਕਰਨ ਦਾ ਅਧਿਕਾਰ ਮਿਲ ਜਾਵੇ। ਇਹ ਉਹ ਦ੍ਰਿਸ਼ ਹੈ ਜੋ ਅੱਜ ਤੋਂ ਤਕਰੀਬਨ ਠੀਕ 400 ਸਾਲ ਪਹਿਲਾਂ ਮੁਗਲ ਬਾਦਸ਼ਾਹ ਮੁਹੰਮਦ ਜਹਾਂਗੀਰ ਦੇ ਦਰਬਾਰ ਵਿੱਚ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੋ ਨੇ ਵੇਖਿਆ ਅਤੇ ਡਾਇਰੀ ਵਿੱਚ ਨੋਟ ਵੀ ਕਰ ਲਿਆ। ਪਰ ਦੌਲਤ ਦੇ ਇਸ ਹੈਰਾਨ ਕਰ ਦੇਣ ਵਾਲੇ ਪ੍ਰਦਰਸ਼ਨ ਨੇ ਸਰ ਥਾਮਸ ਨੂੰ ਸ਼ੱਕ ਪਾ ਦਿੱਤਾ ਕਿ ਕੀ ਬੰਦ ਥੈਲੇ ਅਸਲ ਵਿੱਚ ਹੀਰੇ ਜਵਾਹਰ ਸਨ ਜਾਂ ਸੋਨੇ ਨਾਲ ਭਰੇ ਹੋਏ ਹਨ, ਜਾਂ ਕਿਧਰੇ ਇਹਨਾਂ ਵਿੱਚ ਪੱਥਰ ਤੇ ਨਹੀਂ ਭਰੇ ਹੋਏ। ਦਰਅਸਲ ਸਰ ਥਾਮਸ ਰੋ ਇੱਕ ਖਾਸ ਮਿਸ਼ਨ ਤੇ ਭਾਰਤ ਆਏ ਸਨ। ਉਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਸਮਝੌਤੇ ਤੇ ਹਸਤਾਖਰ ਕਰਵਾ ਲਏ ਜਾਣ, ਜਿਸ ਤਹਿਤ ਇੱਕ ਛੋਟੀ ਜਿਹੀ ਬ੍ਰਿਟਿਸ਼ ਕੰਪਨੀ ਨੂੰ ਭਾਰਤ ਵਿੱਚ ਵਪਾਰ ਕਰਨ ਦਾ ਅਧਿਕਾਰ ਮਿਲ ਜਾਵੇ। ਪਰ ਜਿਵੇਂ ਕਿ ਸਰ ਥਾਮਸ ਦੀ ਡਾਇਰੀ ਤੋਂ ਪਤਾ ਲੱਗਦਾ ਹੈ, ਇਹ ਕੰਮ ਇੰਨਾ ਸੌਖਾ ਨਹੀਂ ਸੀ ਅਤੇ ਇਸ ਸਿਲਸਿਲੇ ਵਿੱਚ ਇਸ ਮਿਹਨਤੀ ਅੰਗਰੇਜ਼ ਰਾਜਦੂਤ ਨੂੰ ਬਹੁਤ ਸਾਰੇ ਪਾਪੜ ਵੀ ਵੇਲਣੇ ਪਏ। ਜਦੋਂ ਮੁਗਲ ਬਾਦਸ਼ਾਹ ਨੂੰ ਸੋਨੇ ਨਾਲ ਤੇ ਚਾਂਦੀ ਨਾਲ ਤੇ ਹੀਰੇ ਜਵਾਹਰਾਤ ਨਾਲ ਤੋਲਿਆ ਜਾ ਰਿਹਾ ਸੀ, ਤਾਂ ਬ੍ਰਿਟਿਸ਼ ਰਾਜਦੂਤ ਨੂੰ ਯਕੀਨ ਹੀ ਨਹੀਂ ਸੀ ਆ ਰਿਹਾ ਕਿ ਇਹ ਸੱਚਮੁੱਚ ਹੀ ਇੰਨਾ ਧਨ ਭਾਰਤ ਵਿੱਚ ਮੌਜੂਦ ਹੈ। ਫਿਰ ਉਹ ਵੀ ਦਿਨ ਆ ਗਏ ਜਦੋਂ ਮੁਗਲ ਬਾਦਸ਼ਾਹ ਵਜ਼ੀਫੇ ਤੇ ਗੁਜ਼ਾਰਾ ਕਰਨ ਲੱਗੇ। ਈਸਟ ਇੰਡੀਆ ਕੰਪਨੀ ਦਾ ਲੰਡਨ ਵਿੱਚ ਛੋਟਾ ਜਿਹਾ ਦਫ਼ਤਰ ਹੁੰਦਾ ਸੀ, ਪਰ ਉਹਨੇ ਪੂਰੇ ਹਿੰਦੁਸਤਾਨ ਤੇ ਕਬਜ਼ਾ ਕਰ ਲਿਆ। ਬ੍ਰਿਟਿਸ਼ ਹਕੂਮਤ ਦੌਰਾਨ ਹਿੰਦੁਸਤਾਨ ਵਿੱਚ ਕਰੋੜਾਂ ਲੋਕ ਕਾਲ ਕਾਰਨ ਮਾਰੇ ਗਏ ਸਨ। ਮੁਗਲ ਬਾਦਸ਼ਾਹ ਪੂਰੀ ਦੁਨੀਆ ਵਿੱਚ ਸਿਰਫ ਤੇ ਸਿਰਫ ਈਰਾਨ ਦੇ ਸਫਾਈ ਬਾਦਸ਼ਾਹ ਤੇ ਉਸਮਾਨੀ ਖਲੀਫਾ ਨੂੰ ਹੀ ਆਪਣੇ ਬਰਾਬਰ ਦਾ ਬਾਦਸ਼ਾਹ ਸਮਝਦੇ ਸਨ। ਉਹਨਾਂ ਦੀਆਂ ਨਜ਼ਰਾਂ ਵਿੱਚ ਇੰਗਲੈਂਡ ਇੱਕ ਛੋਟਾ ਜਿਹਾ ਟਾਪੂ ਸੀ ਤੇ ਇਸ ਦੇ ਕਿਸੇ ਮਾਮੂਲੀ ਜਿਹੇ ਬਾਦਸ਼ਾਹ ਨਾਲ ਬਰਾਬਰੀ ਦੇ ਪੱਧਰ ਤੇ ਸਮਝੌਤਾ ਕਰਨਾ ਉਹਨਾਂ ਦੀ ਸ਼ਾਨ ਦੇ ਖਿਲਾਫ ਸੀ।
ਹਾਲਾਂਕਿ ਸਰ ਥਾਮਸ ਨੇ ਹਿੰਮਤ ਨਹੀਂ ਹਾਰੀ ਤੇ ਉਹ 3 ਸਾਲ ਦੀ ਸਖਤ ਮਿਹਨਤ, ਰਣਨੀਤਿਕ ਦਾਅ ਪੇਚ ਅਤੇ ਤੋਹਫੇ ਆਦਿ ਦੇ ਕੇ ਜਹਾਂਗੀਰ ਤੋਂ ਤਾਂ ਨਹੀਂ, ਪਰ ਵਲੀ ਅਹਿਦ ਸ਼ਾਹਜਹਾਂ ਤੋਂ ਅਗਸਤ 1618 ਵਿੱਚ ਇੱਕ ਸਮਝੌਤੇ ਤੇ ਦਸਤਖਤ ਕਰਾਉਣ ਵਿੱਚ ਕਾਮਯਾਬ ਹੋ ਗਿਆ। ਇਸ ਤਹਿਤ ਕੰਪਨੀ ਨੂੰ ਸੂਰਤ ਵਿੱਚ ਖੁੱਲ੍ਹ ਕੇ ਕਾਰੋਬਾਰ ਕਰਨ ਦੀ ਇਜਾਜ਼ਤ ਮਿਲ ਗਈ ਸੀ। ਇਸ ਕੰਪਨੀ ਦਾ ਨਾਂ ਈਸਟ ਇੰਡੀਆ ਕੰਪਨੀ ਸੀ ਅਤੇ ਇਹ ਘਟਨਾ ਇਸ ਦੇ ਇਤਿਹਾਸ ਵਿੱਚ ਇੱਕ ਮੀਲ ਦਾ ਪੱਥਰ ਸਾਬਤ ਹੋਈ। ਇਹ ਪਹਿਲਾ ਮੌਕਾ ਸੀ ਜਦੋਂ ਮੁਗਲ ਹਕੂਮਤ ਨੇ ਸਿੱਧੇ ਤੌਰ ਤੇ ਇੱਕ ਯੂਰਪੀ ਦੇਸ਼ ਨਾਲ ਬਕਾਇਦਾ ਵਪਾਰਕ ਸਮਝੌਤਾ ਕਰਕੇ ਇਸ ਦੀ ਇੱਕ ਕੰਪਨੀ ਨੂੰ ਵਪਾਰ ਕਰਨ ਦੀ ਇਜਾਜ਼ਤ ਦਿੱਤੀ ਸੀ। ਉਹਨਾਂ ਦੇ ਤੈਅ ਸਮਝੌਤਿਆਂ ਦੇ ਅਨੁਸਾਰ ਬ੍ਰਿਟਨ ਨੇ ਅਗਲੇ 350 ਸਾਲਾਂ ਵਿੱਚ ਹਿੰਦੁਸਤਾਨ ਤੋਂ ਜੋ ਦੌਲਤ ਸਮੇਟ ਕੇ ਬਰਤਾਨੀਆ ਵਿੱਚ ਖੜੀ, ਉਸ ਬਾਰੇ ਅਰਥ ਸ਼ਾਸਤਰੀਆਂ ਨੇ ਕੁਝ ਅਨੁਮਾਨ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਅਮਰੀਕੀ ਇਤਿਹਾਸਕਾਰ ਮੈਥਿਊ ਵਾਈਟ ਨੇ The Great Big Book of Horrible Things ਦੇ ਨਾਂ ਦੇ ਇੱਕ ਪੁਸਤਕ ਵਿੱਚ ਲਿਖਿਆ ਹੈ ਕਿ ਇਸ ਕਿਤਾਬ ਵਿੱਚ ਉਹਨਾਂ ਨੇ ਇਤਿਹਾਸ ਦੇ 100 ਭਿਆਨਕ ਖੂਨ ਖਰਾਬਿਆਂ ਦੀ ਸਮੀਖਿਆ ਪੇਸ਼ ਕੀਤੀ ਹੈ, ਜਿਨ੍ਹਾਂ ਦੌਰਾਨ ਸਭ ਤੋਂ ਜ਼ਿਆਦਾ ਇਨਸਾਨੀ ਜਾਨਾਂ ਖਤਮ ਹੋਈਆਂ। ਇਸ ਕਿਤਾਬ ਵਿੱਚ ਇਤਿਹਾਸ ਦਾ ਚੌਥਾ ਭਿਆਨਕ ਖੂਨ ਖਰਾਬਾ ਬ੍ਰਿਟਿਸ਼ ਦੌਰ ਵਿੱਚ ਭਾਰਤ ਵਿੱਚ ਪੈਣ ਵਾਲਾ ਕਾਲ ਹੈ। ਇਸ ਵਿੱਚ ਵਾਈਟ ਮੁਤਾਬਕ 2 ਕਰੋੜ 66 ਲੱਖ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ। ਇਸ ਸੰਖਿਆ ਵਿੱਚ ਵਾਈਟ ਨੇ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਬੰਗਾਲ ਵਿੱਚ ਪੈਣ ਵਾਲੇ ਕਾਲ ਦੀ ਗਿਣਤੀ ਸ਼ਾਮਲ ਨਹੀਂ ਕੀਤੀ, ਜਿਸ ਵਿੱਚ 30 ਤੋਂ 50 ਲੱਖ ਦੇ ਕਰੀਬ ਲੋਕ ਵੀ ਮਾਰੇ ਗਏ ਸਨ। ਜੇ ਇਸ ਨੂੰ ਵੀ ਸ਼ਾਮਲ ਕਰ ਲਿਆ ਜਾਂਦਾ ਤਾਂ ਈਸਟ ਇੰਡੀਆ ਕੰਪਨੀ ਅਤੇ ਬ੍ਰਿਟਿਸ਼ ਸਰਕਾਰ ਦੇ ਦੌਰਾਨ 3 ਕਰੋੜ ਦੇ ਕਰੀਬ ਭਾਰਤੀ ਅਕਾਲ ਚਲਾਣਾ ਕਰ ਚੁੱਕੇ ਸਨ। ਭਾਰਤ ਦੀ ਗਿਣਤੀ ਦੁਨੀਆ ਦੇ ਸਭ ਤੋਂ ਜ਼ਰਖੇਜ਼ ਇਲਾਕਿਆਂ ਵਿੱਚ ਹੁੰਦੀ ਸੀ ਅਤੇ ਹੁਣ ਵੀ ਹੈ। ਫਿਰ ਇੰਨੇ ਲੋਕ ਭੁੱਖੇ ਕਿਉਂ ਮਰ ਗਏ? ਵਾਈਟ ਨੇ ਇਸ ਤਰ੍ਹਾਂ ਇਸ ਦੀ ਵਜ੍ਹਾ ਜਿਹੜੀ ਆ ਉਹ ਵਪਾਰਕ ਸ਼ੋਸ਼ਣ ਦੱਸਿਆ। ਇਸ ਵਿਵਰਣ ਲਈ ਅਸੀਂ ਸਿਰਫ ਇੱਕ ਅਕਾਲ ਦਾ ਜ਼ਿਕਰ ਹੀ ਕਰ ਰਹੇ ਹਾਂ ਜੋ 1768 ਵਿੱਚ ਬੰਗਾਲ 'ਚ ਪਿਆ ਸੀ। ਨੋਬਲ ਪੁਰਸਕਾਰ ਜੇਤੂ ਅਰਥਸ਼ਾਸਤਰੀ ਅਮਰਤਿਆ ਸੇਨ ਨੇ ਇਸ ਅਕਾਲ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 1 ਕਰੋੜ ਦੱਸੀ ਹੈ। ਇਸ ਦੌਰ ਦਾ ਇੱਕ ਦ੍ਰਿਸ਼ ਇੱਕ ਅੰਗਰੇਜ਼ ਦੀ ਜ਼ਬਾਨੀ ਕੁਝ ਇਸ ਤਰ੍ਹਾਂ ਹੈ ਕਿ ਲੱਖਾਂ ਲੋਕ ਬਾਕੀ ਕੁਝ ਹਫ਼ਤਿਆਂ ਤੱਕ ਜਿਉਂਦੇ ਰਹਿਣ ਦੀ ਆਸ ਲੈ ਕੇ ਮਰ ਗਏ ਤਾਂ ਜੋ ਉਹਨਾਂ ਨੇ ਫਸਲ ਪੱਕਣ ਦੀ ਉਡੀਕ ਵਿੱਚ ਗੁਜ਼ਾਰੇ ਸਨ। ਉਹਨਾਂ ਦੀਆਂ ਅੱਖਾਂ ਫਸਲਾਂ ਨੂੰ ਤੱਕਦੀਆਂ ਰਹਿ ਗਈਆਂ। ਉਹਨਾਂ ਨੇ ਇਸ ਸਮੇਂ ਦੇ ਦੌਰਾਨ ਹੀ ਪੱਕਣਾ ਸੀ, ਪਰ ਉਦੋਂ ਉਹਨਾਂ ਨੂੰ ਬਹੁਤ ਦੇਰ ਹੋ ਚੁੱਕੀ ਸੀ। ਫਸਲਾਂ ਤਾਂ ਆਪਣੇ ਸਮੇਂ ਤੇ ਤਿਆਰ ਹੋਈਆਂ, ਪਰ ਉਸ ਸਮੇਂ ਅਸਲ ਵਿੱਚ ਬਹੁਤ ਦੇਰ ਹੋ ਚੁੱਕੀ ਸੀ ਤੇ ਉਹ ਲੋਕ ਜਿੰਦਾ ਨਹੀਂ ਸੀ ਬਚ ਸਕੇ। 1769 ਦੀ ਇਹ ਕਹਾਣੀ 175 ਸਾਲ ਬਾਅਦ ਇੱਕ ਵਾਰ ਫਿਰ ਪੂਰਬੀ ਬੰਗਾਲ ਵਿੱਚ ਦੁਹਰਾਈ ਗਈ। ਪ੍ਰਸਿੱਧ ਦਾਰਸ਼ਨਿਕ ਵਿਲ ਡਿਊਰੈਂਟ ਇਸ ਬਾਰੇ ਲਿਖਦੇ ਨੇ ਕਿ ਭਾਰਤ ਵਿੱਚ ਪੈਣ ਵਾਲੇ ਖੌਫਨਾਕ ਅਕਾਲਾਂ ਦੀ ਬੁਨਿਆਦੀ ਵਜ੍ਹਾ ਬੇਰਹਿਮੀ ਨਾਲ ਕੀਤੇ ਗਏ ਸ਼ੋਸ਼ਣ, ਸਰੋਤਾਂ ਦਾ ਅਸੰਤੁਲਨ ਆਯਾਤ ਤੇ ਬਿਲਕੁਲ ਅਕਾਲ ਦੇ ਦੌਰਾਨ ਕਰੂਰ ਤਰੀਕਿਆਂ ਨਾਲ ਮਹਿੰਗੇ ਟੈਕਸਾਂ ਦੀ ਵਸੂਲੀ ਸੀ। ਭੁੱਖ ਨਾਲ ਤੜਫਦੇ ਕਿਸਾਨ ਜਿਹੜਾ ਟੈਕਸ ਸੀ ਉਹ ਅਦਾ ਕਰਨ ਦੇ ਸਮਰੱਥ ਵੀ ਨਹੀਂ ਸਨ, ਉਹ ਮਰ ਰਹੇ ਸਨ, ਪਰ ਮਰਦੇ ਹੋਏ ਲੋਕਾਂ ਤੋਂ ਵੀ ਸਰਕਾਰ ਟੈਕਸ ਵਸੂਲਣ ਦੇ ਰਾਹ ਤੁਰੀ ਰਹੀ। 1469 ਵਿੱਚ ਪੁਰਤਗਾਲੀ ਮੁਹਿੰਮ ਵਿੱਚ, ਜਿਸ ਵਿੱਚ ਵਾਸਕੋ ਡੀ ਗਾਮਾ ਨੇ ਅਫਰੀਕਾ ਦੇ ਦੱਖਣੀ ਕੋਨੇ ਤੋਂ ਰਸਤੇ ਲੱਭ ਕੇ ਭਾਰਤ ਨੂੰ ਸਮੁੰਦਰੀ ਰਸਤੇ ਰਾਹੀਂ ਯੂਰਪ ਨਾਲ ਜੋੜ ਦਿੱਤਾ ਸੀ। ਆਉਣ ਵਾਲੇ ਦਹਾਕਿਆਂ ਦੌਰਾਨ ਧੌਂਸ, ਧਮਕੀਆਂ ਤੇ ਦੰਗੇ ਫਸਾਦਾਂ ਦੀ ਵਰਤੋਂ ਕਰਕੇ ਪੁਰਤਗਾਲੀ ਹਿੰਦੁਸਤਾਨ ਦੇ ਤਮਾਮ ਵਪਾਰਾਂ ਤੇ ਕਾਬਜ਼ ਹੋ ਗਏ ਸਨ ਤੇ ਦੇਖਦੇ ਦੇਖਦੇ ਹੀ ਪੁਰਤਗਾਲ ਕਿਸਮਤ ਦਾ ਸੂਰਜ ਅੱਧੇ ਅਸਮਾਨ ਤੇ ਜਗਮਗਾਉਣ ਲੱਗ ਪਿਆ ਸੀ। ਉਹਨਾਂ ਨੂੰ ਦੇਖ ਕੇ ਡੱਚ ਆਪਣੇ ਤੋਪ ਵਾਹਕ ਸਮੁੰਦਰੀ ਜਹਾਜ਼ ਲੈ ਕੇ ਹਿੰਦੁਸਤਾਨ 'ਚ ਆ ਗਏ ਤੇ ਦੋਹਾਂ ਦੇਸ਼ਾਂ ਵਿਚਕਾਰ ਲੜਾਈ ਝਗੜਾ ਹੋਣ ਲੱਗਿਆ। ਅੰਗਰੇਜ਼ ਇਸ ਸਾਰੀ ਖੇਡ ਨੂੰ ਬੜੇ ਧਿਆਨ ਨਾਲ ਵੇਖ ਰਹੇ ਸੀ, ਭਲਾ ਉਹ ਇਸ ਦੌੜ ਵਿੱਚ ਪਿੱਛੇ ਕਿੱਦਾਂ ਰਹਿ ਸਕਦੇ ਸੀ? ਇਸ ਲਈ ਇਹਨਾਂ ਦੋਵਾਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਮਹਾਰਾਣੀ ਐਲਿਜ਼ਬੈਥ ਨੇ ਦਸੰਬਰ 1600 ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਤੇ ਇਸ ਨੂੰ ਪੂਰੀ ਮਲਕੀਅਤ ਨਾਲ ਏਸ਼ੀਆ ਦੇ ਦੇਸ਼ਾਂ 'ਚ ਵਪਾਰ ਕਰਨ ਦੀ ਇਜਾਜ਼ਤ ਦਿੱਤੀ। ਪਰ ਅੰਗਰੇਜ਼ਾਂ ਨੇ ਇੱਕ ਕੰਮ ਕੀਤਾ ਜੋ ਇਹਨਾਂ ਤੋਂ ਪਹਿਲਾਂ ਆਉਣ ਵਾਲੇ ਜਿਹੜੇ ਯੂਰਪੀ ਦੇਸ਼ਾਂ ਦੇ ਲੋਕ ਸਨ ਉਹਨਾਂ ਨੇ ਨਹੀਂ ਸੀ ਕੀਤਾ। ਉਹਨਾਂ ਨੇ ਸਿਰਫ ਯੁੱਧ ਅਤੇ ਵਪਾਰ ਦੇ ਉੱਤੇ ਹੀ ਸਾਰਾ ਆਪਣਾ ਧਿਆਨ ਦਿੱਤਾ ਤੇ ਸਾਰੀ ਸ਼ਕਤੀ ਉਹਦੇ ਤੇ ਹੀ ਖਰਚ ਕੀਤੀ, ਪਰ ਜਿਹੜੇ ਦੂਤਾਵਾਸ ਦੇ ਕੰਮ ਸਨ ਉਹਨਾਂ ਵੱਲ ਬਹੁਤਾ ਧਿਆਨ ਨਹੀਂ ਸੀ ਦਿੱਤਾ। ਇਹੋ ਹੀ ਵਜ੍ਹਾ ਹੋਈ ਕਿ ਉਹਨਾਂ ਨੇ ਥਾਮਸ ਰੋ ਵਰਗੇ ਰਾਜਦੂਤ ਨੂੰ ਭਾਰਤ ਵਿੱਚ ਭੇਜਿਆ ਤਾਂ ਕਿ ਈਸਟ ਇੰਡੀਆ ਕੰਪਨੀ ਦੇ ਦਰਵਾਜ਼ੇ ਖੋਲ੍ਹ ਲਿਆ ਜਾ ਸਕਣ। ਮੁਗਲਾਂ ਵੱਲੋਂ ਆਗਿਆ ਮਿਲਣ ਦੇ ਬਾਅਦ ਅੰਗਰੇਜ਼ਾਂ ਨੇ ਭਾਰਤ ਤੋਂ ਵੱਖ-ਵੱਖ ਤੱਟੀ ਸ਼ਹਿਰਾਂ ਵਿੱਚ ਜਿੱਥੇ-ਜਿੱਥੇ ਬੰਦਰਗਾਹਾਂ ਸਨ, ਇੱਕ ਤੋਂ ਬਾਅਦ ਇੱਕ ਆਪਣੇ ਵਪਾਰਕ ਅੱਡੇ ਸਥਾਪਿਤ ਕਰਨੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਨੂੰ ਫੈਕਟਰੀਆਂ ਕਿਹਾ ਜਾਂਦਾ ਸੀ। ਇਹਨਾਂ ਫੈਕਟਰੀਆਂ ਤੋਂ ਉਹਨਾਂ ਨੇ ਮਸਾਲੇ, ਰੇਸ਼ਮ ਤੇ ਦੂਜੀਆਂ ਕੀਮਤੀ ਚੀਜ਼ਾਂ ਦਾ ਵਪਾਰ ਸ਼ੁਰੂ ਕਰ ਦਿੱਤਾ, ਜਿਸ ਵਿੱਚ ਉਹਨਾਂ ਨੂੰ ਜ਼ਬਰਦਸਤ ਫਾਇਦਾ ਤਾਂ ਹੁੰਦਾ ਹੀ ਰਿਹਾ, ਪਰ ਜਲਦੀ ਹੀ ਮਾਮਲਾ ਸਿਰਫ ਵਪਾਰ ਤੱਕ ਨਾ ਰਿਹਾ, ਇਹਦੇ ਤੋਂ ਵੀ ਅੱਗੇ ਵੱਧ ਗਿਆ, ਕਿਉਂਕਿ ਈਸਟ ਇੰਡੀਆ ਕੰਪਨੀ ਦੀਆਂ ਦੂਜੇ ਯੂਰਪੀ ਦੇਸ਼ਾਂ ਨਾਲੋਂ ਅਕਸਰ ਲੜਾਈਆਂ ਚੱਲਦੀਆਂ ਰਹਿੰਦੀਆਂ ਸਨ ਤੇ ਇਹ ਇੱਕ ਦੂਜੇ ਦਾ ਮਾਲ ਲੁੱਟਣ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਸੀ ਕਰਦੇ। ਇਸ ਲਈ ਅੰਗਰੇਜ਼ਾਂ ਨੇ ਆਪਣੀਆਂ ਫੈਕਟਰੀਆਂ ਵਿੱਚ ਵੱਡੀ ਸੰਖਿਆ ਵਿੱਚ ਸਥਾਨਕ ਸਿਪਾਹੀਆਂ ਦੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ। ਜ਼ਿਆਦਾ ਸਮਾਂ ਨਹੀਂ ਲੰਘਿਆ ਕਿ ਫੈਕਟਰੀਆਂ ਫੈਲ ਕੇ ਕਿਲ੍ਹਿਆਂ ਤੇ ਛਾਉਣੀਆਂ ਦੀ ਸ਼ਕਲ ਅਖਤਿਆਰ ਕਰ ਗਈਆਂ। ਜਦੋਂ ਕੰਪਨੀ ਦੀ ਸੈਨਿਕ ਤੇ ਆਰਥਿਕ ਸਥਿਤੀ ਮਜ਼ਬੂਤ ਹੋਣ ਲੱਗ ਗਈ ਤਾਂ ਇਸ ਦੇ ਅਧਿਕਾਰੀ ਸਥਾਨਕ ਰਿਆਸਤਾਂ ਤੇ ਆਪਸੀ ਮਸਲਿਆਂ ਵਿੱਚ, ਝਗੜਿਆਂ ਵਿੱਚ ਸ਼ਾਮਲ ਹੋਣ ਲੱਗੇ। ਕਿਸੇ ਰਾਜੇ ਨੂੰ ਸਿਪਾਹੀਆਂ ਦੇ ਦਸਤੇ ਭਜਾ ਦਿੰਦੇ, ਕਿਤੇ ਨਵਾਬ ਨੂੰ ਆਪਣੇ ਦੁਸ਼ਮਣਾਂ ਨੂੰ ਨੀਵੇਂ ਕਰਨ ਲਈ ਤੋਪਾਂ ਦੇ ਦਿੰਦੇ।
ਤਾਂ ਕਿ ਕਿਸੇ ਨੂੰ ਸਖਤ ਜ਼ਰੂਰਤ ਵੇਲੇ ਪੈਸਾ ਵੀ ਉਧਾਰ ਦਿੰਦੇ। ਇਸ ਜੋੜ ਤੋੜ ਰਾਹੀਂ ਉਹਨਾਂ ਨੇ ਹੌਲੀ-ਹੌਲੀ ਆਪਣੇ ਪੈਰ ਬੰਦਰਗਾਹ ਵਾਲੇ ਇਲਾਕਿਆਂ ਵਿੱਚ ਦੂਰ-ਦੂਰ ਤੱਕ ਫੈਲਾ ਦਿੱਤੇ। ਲਗਾਤਾਰ ਫੈਲਾਅ ਦੇ ਸਫ਼ਰ ਵਿੱਚ ਸਭ ਤੋਂ ਅਹਿਮ ਮੋੜ 1757 ਵਿੱਚ ਲੜੀ ਜਾਣ ਵਾਲੀ ਜੰਗੇ ਪਲਾਸੀ ਹੈ। ਪਲਾਸੀ ਦੀ ਜੰਗ ਜਿਹੜੀ ਹਿੰਦੁਸਤਾਨ ਦੇ ਇਤਿਹਾਸ ਵਿੱਚ ਦਰਜ ਹੈ। ਇਸ ਵਿੱਚ ਈਸਟ ਇੰਡੀਆ ਕੰਪਨੀ ਦੇ ਇੱਕ ਸਥਾਨਕ ਕਲਰਕ ਰਾਬਰਟ ਕਲਾਈਵ ਨੇ, ਜਿਸ ਦੇ ਕੋਲ ਸਿਰਫ 3000 ਸਿਪਾਹੀ ਸਨ, ਉਸ ਨੇ ਬੰਗਾਲ ਦੇ ਨਵਾਬ ਸਿਰਾਜੁਦੌਲਾ ਦੀ 50,000 ਦੀ ਨਫਰੀ ਵਾਲੀ ਫੌਜ ਨੂੰ ਮਾਤ ਦੇ ਦਿੱਤੀ ਸੀ। ਇਹ ਮਾਤ ਦਿੱਤੀ ਕਿਵੇਂ? ਇਹ ਕਹਾਣੀ ਮੋਤਾਲਾਏ ਪਾਕਿਸਤਾਨ ਦੀ ਪੁਸਤਕ ਵਿੱਚ ਦਰਜ ਹੈ। ਬਸ ਇਸ ਕਹਾਣੀ ਦਾ ਨੈਤਿਕ ਨਤੀਜਾ ਯਾਦ ਰੱਖੋ ਕਿ ਜੰਗ ਤੋਂ ਬਾਅਦ ਕਲਾਈਵ ਨੇ ਸਿਰਾਜੁਦੌਲਾ ਦਾ ਸਦੀਆਂ ਤੋਂ ਜਮ੍ਹਾਂ ਕੀਤਾ ਹੋਇਆ ਖਜ਼ਾਨਾ ਸਮੁੰਦਰੀ ਜਹਾਜ਼ਾਂ 'ਚ ਲੱਦ ਕੇ ਬਿਲਕੁਲ ਉਸ ਤਰ੍ਹਾਂ ਹੀ ਲੰਡਨ ਪਹੁੰਚਾ ਦਿੱਤਾ, ਜਿਸ ਤਰ੍ਹਾਂ ਇਸ ਤੋਂ 18 ਸਾਲ ਪਹਿਲਾਂ ਨਾਦਰ ਸ਼ਾਹ ਦਿੱਲੀ ਦੀ ਦੌਲਤ ਦੋਵੇਂ ਹੱਥਾਂ ਨਾਲ ਲੁੱਟ ਕੇ, ਨਿਚੋੜ ਕੇ ਈਰਾਨ ਲੈ ਜਾਂਦਾ ਹੁੰਦਾ ਸੀ। ਪਰ ਕਲਾਈਵ ਨੇ ਤਮਾਮ ਦੌਲਤ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਨਹੀਂ ਕਰਾਈ, ਬਲਕਿ ਆਪਣੇ ਲਈ ਵੀ ਬਹੁਤ ਸਾਰਾ ਹਿੱਸਾ ਰੱਖ ਲਿਆ, ਜਿਸ ਦੀ ਕੀਮਤ ਅੱਜ ਕੱਲ੍ਹ ਦੇ ਹਿਸਾਬ ਨਾਲ 3 ਕਰੋੜ ਡਾਲਰ ਬਣਦੀ ਹੈ। ਇਸ ਪੈਸੇ ਨਾਲ ਬ੍ਰਿਟਨ ਵਿੱਚ ਇੱਕ ਸ਼ਾਨਦਾਰ ਮਹਿਲ ਬਣਵਾਇਆ ਤੇ ਬਹੁਤ ਸਾਰੀ ਜ਼ਮੀਨ ਵੀ ਖਰੀਦੀ, ਜਿਸ ਦਾ ਨਾਂ ਪਲਾਸੀ ਰੱਖਿਆ ਗਿਆ। ਇੰਨਾ ਹੀ ਨਹੀਂ, ਉਸਨੇ ਪੈਸਾ ਦੇ ਕੇ ਨਾ ਸਿਰਫ ਆਪਣੇ ਲਈ ਬਲਕਿ ਆਪਣੇ ਬਾਪ ਲਈ ਵੀ ਸੰਸਦ ਦੀ ਸੀਟ ਖਰੀਦ ਲਈ। ਬਾਅਦ ਵਿੱਚ ਇਸ ਨੂੰ ਸਰ ਦਾ ਖਿਤਾਬ ਵੀ ਮਿਲ ਗਿਆ ਸੀ। ਪਰ ਇਸੇ ਸਮੇਂ ਦੇ ਦੌਰਾਨ ਬੰਗਾਲ ਵਿੱਚ ਪੈਣ ਵਾਲੇ ਖੌਫਨਾਕ ਕਾਲ ਤੇ ਉਹਦੇ ਨਤੀਜੇ ਵਿੱਚ ਸੂਬੇ ਦੀ ਇੱਕ ਤਿਹਾਈ ਆਬਾਦੀ ਦਾ ਖਤਮ ਹੋ ਜਾਣ ਦੀਆਂ ਖਬਰਾਂ ਇੰਗਲੈਂਡ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਸਨ, ਜਿਸ ਕਾਰਨ ਲਾਇਡ ਕਲਾਈਵ ਦੀਆਂ ਨੀਤੀਆਂ ਨੂੰ ਕਰਾਰ ਦਿੱਤਾ ਗਿਆ ਕਿ ਉਹਨਾਂ ਦੀਆਂ ਗਲਤੀਆਂ ਕਰਕੇ ਸਭ ਕੁਝ ਹੋਇਆ। ਸੋ ਲਾਰਡ ਸਾਹਿਬ ਦੇ ਉੱਤੇ ਉਂਗਲੀਆਂ ਉੱਠਣ ਲੱਗੀਆਂ। ਕਰਦੇ ਕਰਾਉਂਦੇ ਨੌਬਤ ਸੰਸਦ ਵਿੱਚ ਇੱਕ ਇਕਰਾਰਨਾਮਾ ਪੇਸ਼ ਹੋਣ ਤੱਕ ਜਾ ਪਹੁੰਚੀ। ਇਸ ਇਕਰਾਰਨਾਮੇ ਵਿੱਚ ਤਾਂ ਖੈਰ ਕੋਈ ਚੀਜ਼ ਮਨਜ਼ੂਰ ਨਾ ਹੋ ਸਕੀ, ਕਿਉਂਕਿ ਉਸ ਜ਼ਮਾਨੇ ਵਿੱਚ ਸੰਸਦ ਦੇ ਇੱਕ ਚੌਥਾਈ ਦੇ ਲਗਭਗ ਮੈਂਬਰਾਂ ਦਾ ਖੁਦ ਈਸਟ ਇੰਡੀਆ ਕੰਪਨੀ ਵਿੱਚ ਹਿੱਸਾ ਹੁੰਦਾ ਸੀ। ਬਹਿਸ ਦੇ ਦੌਰਾਨ ਕਲਾਈਵ ਲਾਇਡ ਨੇ ਸਮਝਦਾਰੀ ਨਾਲ ਕੰਮ ਲੈਂਦਿਆਂ ਹੋਇਆਂ ਆਪਣੀ ਦੌਲਤ ਦੇ ਬਾਰੇ ਕਿਹਾ ਕਿ ਮੈਂ ਤਾਂ ਖੁਦ ਬੇਹੱਦ ਹੈਰਾਨ ਹਾਂ ਕਿ ਮੈਂ ਇਸ ਕਦਰ ਹੱਥ ਹੌਲਾ ਕਿਉਂ ਰੱਖਿਆ। ਮੈਂ ਤਾਂ ਹੋਰ ਬਹੁਤ ਸਾਰੀ ਜਿਹੜੀ ਹੈਗੀ ਸੀ ਦੌਲਤ, ਉਹਨੂੰ ਲੈ ਰੱਖਦਾ ਸੀ, ਆਪਣੇ ਕੋਲ ਰੱਖ ਸਕਦਾ ਸੀ। ਉਹ ਚਾਹੁੰਦੇ ਤਾਂ ਉਹ ਇਹ ਤੋਂ ਕਿਤੇ ਜ਼ਿਆਦਾ ਮਾਲ ਤੇ ਸੋਨਾ ਸਮੇਟ ਕੇ ਲਿਆ ਸਕਦੇ ਸਨ। ਹਾਲਾਂਕਿ ਭਾਰਤ ਵਿੱਚ ਵਾਪਰਨ ਵਾਲੀ ਤਬਾਹੀ ਦੇ ਪ੍ਰਭਾਵ ਕਿਸੇ ਨਾ ਕਿਸੇ ਹੱਦ ਤੱਕ ਕਲਾਈਵ ਦੇ ਦਿਲ ਤੇ ਦਿਮਾਗ ਤੇ ਪੈਣ ਲੱਗ ਪਏ ਤੇ ਉਸਨੇ ਵੱਡੀ ਮਾਤਰਾ ਵਿੱਚ ਅਫੀਮ ਖਾਣੀ ਸ਼ੁਰੂ ਕਰ ਦਿੱਤੀ। ਨਤੀਜਾ ਇਹ ਨਿਕਲਿਆ ਕਿ ਉਹ 1774 ਵਿੱਚ ਆਪਣੇ ਕਮਰੇ ਵਿੱਚ ਭੇਦ ਭਰੀ ਹਾਲਤ ਵਿੱਚ ਇੱਕ ਮ੍ਰਿਤਕ ਦੇ ਰੂਪ ਵਿੱਚ ਮਿਲਿਆ। ਇਹ ਪਹੇਲੀ ਅੱਜ ਤੱਕ ਹੱਲ ਨਹੀਂ ਕੀਤੀ ਜਾ ਸਕੀ ਕਿ ਕਲਾਈਵ ਲਾਰਡ ਨੇ ਆਤਮ ਹੱਤਿਆ ਕੀਤੀ ਸੀ ਜਾਂ ਅਫੀਮ ਜ਼ਿਆਦਾ ਖਾ ਲਈ ਸੀ ਜਿਹਦੇ ਕਰਕੇ ਉਹਦੀ ਮੌਤ ਹੋਈ। ਪਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਉਸ ਦੀ ਭਾਰਤ ਵਿੱਚ ਰਣਨੀਤੀ ਤੇ ਬਾਅਦ ਵਿੱਚ ਈਸਟ ਇੰਡੀਆ ਕੰਪਨੀ ਜਿਸ ਦੇ ਰਸਤੇ ਚੱਲ ਪਈ ਸੀ, ਉਹ ਭਾਰਤ ਦੀ ਆਜ਼ਾਦੀ ਲਈ ਜ਼ਰੂਰ ਜਾਨਲੇਵਾ ਸਾਬਤ ਹੋਈ। ਇਸ ਦੌਰਾਨ ਮੁਗਲ ਆਪਣੀਆਂ ਅਯੋਗਤਾਵਾਂ ਤੇ ਕੁਝ ਵਿਦੇਸ਼ੀ ਹਮਲਿਆਂ ਨਾਲ ਇਸ ਕਦਰ ਕਮਜ਼ੋਰ ਹੋ ਚੁੱਕੇ ਸਨ ਕਿ ਉਹ ਦੂਰ ਦੂਰ ਤੋਂ ਹੀ ਅੰਗਰੇਜ਼ਾਂ ਦੇ ਰਸੂਖ ਨੂੰ ਦਿਨ ਦੁੱਗਣਾ ਰਾਤ ਚੌਗਣਾ ਵਾਧੇ ਵੇਖਣ ਤੋਂ ਇਲਾਵਾ ਕੁਝ ਵੀ ਨਹੀਂ ਕਰ ਸਕਦੇ ਸਨ। ਅਜਿਹੇ ਵਿੱਚ ਪਲਾਸੀ ਦੀ ਜੰਗ ਦੇ ਸਿਰਫ ਅੱਧੀ ਸਦੀ ਬਾਅਦ ਨੌਬਤ ਇੱਥੋਂ ਤੱਕ ਪਹੁੰਚ ਗਈ ਕਿ 1803 ਦੇ ਆਉਂਦੇ ਆਉਂਦੇ ਦਿੱਲੀ ਦੇ ਤਖਤ ਤੇ ਬੈਠਾ ਮੁਗਲ ਬਾਦਸ਼ਾਹ ਸ਼ਾਹ ਆਲਮ ਈਸਟ ਇੰਡੀਆ ਕੰਪਨੀ ਦੇ ਵਜ਼ੀਫੇ ਦੇ ਉੱਤੇ ਨਿਰਭਰ ਹੋ ਕੇ ਰਹਿ ਗਿਆ। ਇੱਕ ਜ਼ਮਾਨਾ ਸੀ ਕਿ ਇਹੀ ਸ਼ਾਹ ਆਲਮ ਦੇ ਪੁਰਖੇ ਜਹਾਂਗੀਰ ਦੇ ਅੱਗੇ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੇ ਗੋਡਿਆਂ ਦੇ ਭਾਰ ਝੁਕਦਾ ਹੁੰਦਾ ਸੀ। ਹੁਣ ਇਹ ਹਾਲਾਤ ਹੋ ਗਏ ਕਿ ਇਸ ਨੂੰ ਈਸਟ ਇੰਡੀਆ ਕੰਪਨੀ ਦੇ ਇੱਕ ਕਲਰਕ ਨੂੰ ਝੁਕ ਕੇ ਪੂਰੇ ਬੰਗਾਲ ਦਾ ਅਖਤਿਆਰਨਾਮਾ ਪੇਸ਼ ਕਰਨਾ ਪਿਆ। ਇਹ ਗੱਲ ਹੈਰਾਨ ਕਰ ਦੇਣ ਵਾਲੀ ਹੈ ਕਿ ਸਾਰਾ ਕੰਮ ਬ੍ਰਿਟਿਸ਼ ਸਰਕਾਰ ਨੇ ਨਹੀਂ, ਬਲਕਿ ਇੱਕ ਕੰਪਨੀ ਨੇ ਕੀਤਾ, ਜਿਹਦਾ ਸਿਰਫ ਇੱਕ ਅਸੂਲ ਸੀ ਕਿ ਹਰ ਸੰਭਵ ਹੱਥਕੰਡੇ ਵਰਤ ਕੇ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਕਮਾਉਣਾ। ਇਹ ਕੰਪਨੀ ਲੰਡਨ ਦੇ ਇੱਕ ਇਲਾਕੇ ਵਿੱਚ ਇੱਕ ਛੋਟੀ ਜਿਹੀ ਬਿਲਡਿੰਗ ਤੋਂ ਕੰਮ ਕਰਦੀ ਸੀ ਅਤੇ ਸਥਾਪਨਾ ਦੀ ਇੱਕ ਸਦੀ ਤੋਂ ਬਾਅਦ ਵੀ ਇਸ ਦੇ ਸਥਾਈ ਕਰਮਚਾਰੀਆਂ ਦੀ ਗਿਣਤੀ ਸਿਰਫ 35 ਸੀ। ਇਸ ਦੇ ਬਾਵਜੂਦ ਦੁਨੀਆ ਦੇ ਇਤਿਹਾਸ ਵਿੱਚ ਕੋਈ ਕੰਪਨੀ ਇਹੋ ਜਿਹੀ ਨਹੀਂ ਸੀ ਜਿਸ ਕੋਲ ਇੰਨੀ ਤਾਕਤ ਹੋਵੇ। ਜੇਕਰ ਤੁਹਾਨੂੰ ਇਹ ਲੱਗਦਾ ਹੋਵੇ ਕਿ ਅੱਜ ਦੀਆਂ ਮਲਟੀਨੈਸ਼ਨਲ ਕੰਪਨੀਆਂ ਬਹੁਤ ਤਾਕਤਵਰ ਹੋ ਗਈਆਂ ਹਨ ਤੇ ਉਹ ਵਿਭਿੰਨ ਦੇਸ਼ਾਂ ਵਿੱਚ ਨੀਤੀਆਂ ਤੇ ਪ੍ਰਭਾਵ ਪਾ ਰਹੀਆਂ ਹਨ, ਪਰ ਫਿਰ ਹੁਣ ਜਰਾ ਸੋਚ ਕੇ ਵੇਖੋ, ਗੂਗਲ, ਫੇਸਬੁੱਕ, ਐਪਲ, ਮਾਈਕਰੋਸਾਫਟ ਤੇ ਸੈਮਸੰਗ ਮਿਲ ਕੇ ਇੱਕ ਕੰਪਨੀ ਬਣ ਜਾਣ ਜਿਸ ਕੋਲ ਆਪਣੇ ਆਧੁਨਿਕ ਹਥਿਆਰ ਵੀ ਹੋਣ ਤੇ ਫੌਜ ਵੀ ਹੋਵੇ, ਤੇ ਜੋ ਦੇਸ਼ ਉਸ ਦੇ ਪ੍ਰੋਡਕਟ ਖਰੀਦਣ ਤੋਂ ਇਨਕਾਰ ਕਰਨ ਤੇ ਉਹ ਕੰਪਨੀ ਉਹਨਾਂ ਦੇ ਸਿਰ ਤੇ ਜਾ ਕੇ ਚੜ੍ਹ ਜਾਵੇ। ਇਸ ਤਰ੍ਹਾਂ ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਆਪਣੀ ਪੇਸ਼ਕਦਮੀ ਜਾਰੀ ਰੱਖੀ। ਇੱਕ ਤੋਂ ਬਾਅਦ ਇੱਕ ਰਿਆਸਤ ਵਿੱਚ ਇੱਕ ਤੋਂ ਬਾਅਦ ਇੱਕ ਰਜਵਾੜਾ ਇਹਨਾਂ ਦੀ ਝੋਲੀ 'ਚ ਡਿੱਗਦਾ ਗਿਆ। 1818 ਵਿੱਚ ਇਹਨਾਂ ਨੇ ਮਰਹੱਟਿਆਂ ਦੀ ਸਲਤਨਤ ਹਥਿਆਈ। ਇਸ ਤੋਂ ਬਾਅਦ ਅਗਲੇ ਕੁਝ ਦਹਾਕਿਆਂ ਵਿੱਚ ਸਿੱਖਾਂ ਨੂੰ ਮਾਤ ਦੇ ਕੇ ਤਮਾਮ ਪੱਛਮੀ ਭਾਰਤ, ਯਾਨੀ ਅੱਜ ਦੇ ਪਾਕਿਸਤਾਨ ਤੇ ਵੀ ਕਾਬਜ਼ ਹੋ ਗਈ। ਹੁਣ ਦਰਾਏ ਖੈਬਰ ਤੋਂ ਲੈ ਕੇ ਬਰਮਾ ਅਤੇ ਹਿਮਾਲਿਆ ਦੀਆਂ ਬਰਫਾਨੀਆਂ ਚੋਟੀਆਂ ਤੱਕ ਇਹਨਾਂ ਦਾ ਰਾਜ ਸੀ। ਇਹ ਕਹਾਣੀ ਐਵੇਂ ਹੀ ਚੱਲਦੀ ਰਹੀ, ਪਰ ਫਿਰ ਬਦਕਿਸਮਤੀ ਨੇ ਘੇਰਾ ਪਾ ਲਿਆ। 1857 ਵਿੱਚ ਕੰਪਨੀ ਨੇ ਆਪਣੇ ਹੀ ਤਨਖਾਹ ਲੈਣ ਵਾਲੇ ਸਿਪਾਹੀਆਂ ਨੇ ਬਗਾਵਤ ਕਰ ਦਿੱਤੀ। ਇਸ ਦੌਰਾਨ ਵੱਡੇ ਪੱਧਰ ਤੇ ਖੂਨ ਖਰਾਬਾ ਹੋਇਆ। ਇਸ ਜ਼ਮਾਨੇ ਵਿੱਚ ਅਖਬਾਰ ਆਮ ਹੋ ਗਏ ਸਨ ਤੇ ਇਹਨਾਂ ਸਾਰੀਆਂ ਗੜਬੜਾਂ ਦੀ ਖਬਰ ਇੰਗਲੈਂਡ ਤੱਕ ਵੀ ਪਹੁੰਚਣੀ ਸ਼ੁਰੂ ਹੋ ਗਈ। ਹੁੰਦੇ ਹੁੰਦੇ ਕੰਪਨੀ ਦੀ ਧਾਰਨਾ ਅਜਿਹੀ ਹੋ ਗਈ ਕਿ ਅੰਤ ਨੂੰ ਸੰਸਦ ਨੂੰ ਜਨਤਾ ਦੇ ਦਬਾਅ ਵਿੱਚ ਆ ਕੇ ਇਸ ਕੰਪਨੀ ਨੂੰ ਰਾਸ਼ਟਰੀਕਰਨ ਕਰਨ ਦਾ ਫੈਸਲਾ ਕਰਨਾ ਪਿਆ। ਭਾਰਤ ਸਿੱਧਾ ਬ੍ਰਿਟਿਸ਼ ਸਰਕਾਰ ਦੇ ਅਧੀਨ ਆ ਕੇ ਮਹਾਰਾਣੀ ਵਿਕਟੋਰੀਆ ਦੇ ਤਾਜ ਦਾ ਸਭ ਤੋਂ ਨਾਯਾਬ ਹੀਰਾ ਬਣ ਗਿਆ। East India company ਫਿਰ ਵੀ ਕੁਝ ਸਾਲ ਘੜੀਸ ਘੜੀਸ ਕੇ ਜ਼ਿੰਦਗੀ ਗੁਜ਼ਾਰਦੀ ਰਹੀ, ਪਰ ਆਖਰ ਕਦੋਂ ਤੱਕ? ਆਖਰ 1 ਜੂਨ 1874 ਨੂੰ 275 ਸਾਲ ਦੀ ਲੰਬੀ ਸ਼ਾਨ ਅਤੇ ਸ਼ੌਕਤ ਦੇ ਬਾਅਦ ਇਹ ਕੰਪਨੀ ਨੂੰ ਭੰਗ ਕਰਨਾ ਪਿਆ। ਅੱਜ ਲੰਡਨ ਵਿੱਚ ਲੀਡਨ ਹਾਲ ਸਟਰੀਟ ਤੇ ਜਿਸ ਜਗ੍ਹਾ ਕੰਪਨੀ ਦਾ ਹੈੱਡਕੁਆਟਰ ਹੋਇਆ ਕਰਦਾ ਸੀ, ਉੱਥੇ ਬੈਂਕ ਦੀ ਇੱਕ ਇਮਾਰਤ ਤਾਂ ਖੜੀ ਹੈ, ਪਰ ਇਸ ਕੰਪਨੀ ਦੀ ਕਿਧਰੇ ਕੋਈ ਯਾਦਗਾਰ, ਕੋਈ ਮੂਰਤੀ, ਇੱਥੋਂ ਤੱਕ ਕਿ ਕੋਈ ਬੋਰਡ ਵੀ ਲੱਗਾ ਹੋਇਆ ਤੁਹਾਨੂੰ ਨਹੀਂ ਮਿਲਦਾ। ਨਾ ਕੋਈ ਜਨਾਜ਼ਾ ਉੱਠਿਆ, ਨਾ ਕੋਈ ਮਜ਼ਾਰ ਬਣੀ। ਕੰਪਨੀ ਦੀ ਬੇਸ਼ੱਕ ਕੋਈ ਯਾਦਗਾਰ ਨਾ ਹੋਵੇ, ਪਰ ਉਸਨੇ ਜੋ ਕੰਮ ਕੀਤਾ ਉਹਦੇ ਪ੍ਰਭਾਵ ਨੂੰ ਹੁਣ ਤੱਕ ਮਹਿਸੂਸ ਕੀਤਾ ਜਾ ਸਕਦਾ ਹੈ। ਸ਼ਾਇਦ ਇਹ ਗੱਲ ਜਾਣ ਕੇ ਬਹੁਤਿਆਂ ਨੂੰ ਹੈਰਾਨੀ ਹੋਵੇਗੀ ਕਿ ਇਸ ਕੰਪਨੀ ਦੇ ਪ੍ਰਭਾਵ ਤੋਂ ਪਹਿਲਾਂ ਔਰੰਗਜ਼ੇਬ ਆਲਮਗੀਰ ਦੇ ਦੌਰ ਵਿੱਚ ਭਾਰਤ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੁੰਦਾ ਸੀ। ਇਹ ਦੁਨੀਆ ਦੀ ਕੁੱਲ GDP ਦਾ 1/4 ਹਿੱਸਾ ਪੈਦਾ ਕਰਦਾ ਸੀ, ਜਦਕਿ ਇਸੇ ਦੌਰਾਨ ਇੰਗਲੈਂਡ ਦਾ ਹਿੱਸਾ ਸਿਰਫ 2% ਹੀ ਹੁੰਦਾ ਸੀ। ਭਾਰਤ ਦੀ ਜ਼ਮੀਨ ਉਪਜਾਊ ਅਤੇ ਹਰ ਤਰ੍ਹਾਂ ਦੇ ਸਰੋਤਾਂ ਨਾਲ ਮਾਲਾ ਮਾਲ ਸੀ। ਲੋਕ ਮਿਹਨਤੀ ਤੇ ਹੁਨਰਮੰਦ ਸਨ। ਇੱਥੇ ਪੈਦਾ ਹੋਣ ਵਾਲੇ ਸੂਤੀ ਕੱਪੜੇ ਤੇ ਮਲਮਲ ਦੀ ਮੰਗ ਦੁਨੀਆ ਭਰ ਵਿੱਚ ਸੀ, ਜਦਕਿ ਸ਼ਿਪਿੰਗ ਅਤੇ ਸਟੀਲ ਦੇ ਉਦਯੋਗ ਵਿੱਚ ਵੀ ਭਾਰਤ ਤੋਂ ਕੋਈ ਅੱਗੇ ਨਹੀਂ ਸੀ। ਇਹ ਸਾਰੀ ਸਥਿਤੀ ਪਲਾਸੀ ਦੀ ਜੰਗ ਤੋਂ ਬਾਅਦ ਬਦਲ ਗਈ। ਜਦੋਂ 1947 ਵਿੱਚ ਅੰਗਰੇਜ਼ ਇੱਥੋਂ ਚਲੇ ਗਏ ਤਾਂ ਸਿਕੰਦਰ ਦੇ ਉਲਟ ਇਹਨਾਂ ਦੀ ਝੋਲੀ ਭਰੀ ਹੋਈ ਤੇ ਭਾਰਤ ਦੇ ਹੱਥ ਖਾਲੀ ਸਨ। ਕਿਹਾ ਜਾਂਦਾ ਹੈ ਕਿ ਸਿਕੰਦਰ ਜਦੋਂ ਦੁਨੀਆ ਤੋਂ ਗਿਆ ਤੇ ਉਹਦੇ ਦੋਵੇਂ ਹੱਥ ਖਾਲੀ ਸਨ, ਪਰ ਜਦੋਂ ਬ੍ਰਿਟਨ ਸਾਮਰਾਜ ਭਾਰਤ ਤੋਂ ਗਿਆ ਤਾਂ ਉਹਨਾਂ ਦੀ ਝੋਲੀ ਭਰੀ ਹੋਈ ਸੀ, ਪਰ ਭਾਰਤ ਦੇ ਹੱਥ ਖਾਲੀ ਸਨ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਤੇ ਪ੍ਰਸਿੱਧ ਅਰਥ ਸ਼ਾਸਤਰੀ ਸਰਦਾਰ ਮਨਮੋਹਨ ਸਿੰਘ ਨੇ ਕਿਹਾ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਬ੍ਰਿਟਨ ਸਰਕਾਰ ਦੇ ਖਿਲਾਫ ਸਾਡੀਆਂ ਸ਼ਿਕਾਇਤਾਂ ਦੇ ਠੋਸ ਆਧਾਰ ਮੌਜੂਦ ਹਨ। 1700 ਵਿੱਚ ਭਾਰਤ ਇਕੱਲਾ ਦੁਨੀਆ ਦੀ 22.6% ਦੀ ਦੌਲਤ ਪੈਦਾ ਕਰਦਾ ਸੀ, ਜੋ ਤਮਾਮ ਯੂਰਪ ਦੇ ਸਮੁੱਚੇ ਹਿੱਸੇ ਦੇ ਤਕਰੀਬਨ ਬਰਾਬਰ ਸੀ, ਪਰ ਇਹੀ ਹਿੱਸਾ 1952 ਵਿੱਚ ਘਟ ਕੇ 3.8% ਹੀ ਰਹਿ ਗਿਆ। 20ਵੀਂ ਸਦੀ ਦੇ ਆਗਾਜ਼ ਤੇ ਤਾਜੇ ਬਰਤਾਨੀਆ ਦਾ ਸਭ ਤੋਂ ਨਾਯਾਬ ਹੀਰਾ ਹਕੀਕਤ ਵਿੱਚ ਪ੍ਰਤੀ ਵਿਅਕਤੀ ਆਮਦਨ ਦੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਗਰੀਬ ਦੇਸ਼ ਬਣ ਕੇ ਰਹਿ ਗਿਆ। ਹੁਣ ਇਹ ਸਵਾਲ ਵੱਲ ਆਉਂਦੇ ਆ ਕਿ ਅੰਗਰੇਜ਼ਾਂ ਦੇ 200 ਸਾਲ ਦੇ ਸ਼ੋਸ਼ਣ ਨੇ ਭਾਰਤ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਇਆ। ਇਸ ਸੰਬੰਧ ਵਿੱਚ ਵੱਖ-ਵੱਖ ਲੋਕਾਂ ਨੇ ਵੱਖ-ਵੱਖ ਅੰਦਾਜ਼ੇ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾ ਵਧੀਆ ਅਨੁਮਾਨ ਅਰਥ ਸ਼ਾਸਤਰ ਦੇ ਮਾਹਰ ਅਤੇ ਪੱਤਰਕਾਰ ਮਹਿਨਾਜ਼ ਮਰਚੈਂਟ ਦੀ ਰਿਸਰਚ ਹੈ।
ਇਹਨਾਂ ਮੁਤਾਬਕ 1757 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਦੇ ਹੱਥੋਂ ਭਾਰਤ ਨੂੰ ਪਹੁੰਚਣ ਵਾਲੇ ਆਰਥਿਕ ਨੁਕਸਾਨ ਦੀ ਕੁੱਲ ਰਕਮ 2015 ਦੀ ਫਾਰਨ ਐਕਸਚੇਂਜ ਦੇ ਹਿਸਾਬ ਨਾਲ 30 ਖਰਬ ਡਾਲਰ ਬਣਦੀ ਹੈ। ਜਰਾ ਇੱਕ ਮਿੰਟ ਰੁਕ ਕੇ ਇਸ ਰਕਮ ਦਾ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰੋ। ਇਹਦੇ ਮੁਕਾਬਲੇ ਤੇ ਭਾਰਤ ਨੂੰ ਲੁੱਟਣ ਵਾਲੇ ਵੱਡੇ ਲੁਟੇਰੇ ਨਾਦਰ ਸ਼ਾਹ ਨੇ ਦਿੱਲੀ ਤੋਂ ਸਿਰਫ 143 ਅਰਬ ਡਾਲਰ ਹੀ ਲੁੱਟੇ ਸਨ। 400 ਸਾਲ ਪਹਿਲਾਂ ਜਹਾਂਗੀਰ ਦੇ ਦਰਬਾਰ ਵਿੱਚ ਅੰਗਰੇਜ਼ ਰਾਜਦੂਤ ਨੂੰ ਸ਼ੱਕ ਸੀ ਕਿ ਕੀ ਭਾਰਤ ਸੱਚਮੁੱਚ ਹੀ ਇੰਨਾ ਅਮੀਰ ਹੈ ਕਿ ਇਹਦੇ ਬਾਦਸ਼ਾਹ ਨੂੰ ਸੋਨੇ ਤੇ ਚਾਂਦੀ, ਹੀਰੇ ਜਵਾਹਰਤ ਨਾਲ ਤੋਲਿਆ ਜਾ ਸਕਦਾ ਹੈ। ਉਹਨੂੰ ਸ਼ੱਕ ਸੀ ਕਿ ਦੂਜੇ ਪਲੜੇ 'ਚ ਦਰਬਾਰੀਆਂ ਨੇ ਰੇਸ਼ਮ ਦੀਆਂ ਥੈਲੀਆਂ ਦੇ ਵਿੱਚ ਕਿਤੇ ਪੱਥਰ ਤੇ ਨਹੀਂ ਪਾਏ ਹੋਏ। ਜੇਕਰ ਇਸ ਤਰ੍ਹਾਂ ਸਰ ਥਾਮਸ ਰੋ ਨੂੰ ਵਾਪਸ ਲਿਆ ਕੇ ਉਹਨਾਂ ਨੂੰ ਇਹ ਅੰਕੜੇ ਦਿਖਾ ਦਿੱਤੇ ਜਾਣ ਤਾਂ ਸ਼ਾਇਦ ਉਹਨਾਂ ਦਾ ਜਿਹੜਾ ਭੁਲੇਖਾ ਸੀ ਹੁਣ ਹਮੇਸ਼ਾ ਲਈ ਦੂਰ ਹੋ ਜਾਵੇ। ਇਹ ਕਹਾਣੀ ਜੋ ਆਮ ਤੌਰ ਤੇ ਬਰਤਾਨੀਆ ਵੱਲੋਂ ਦੁਨੀਆ ਨੂੰ ਦੱਸੀ ਜਾਂਦੀ ਹੈ ਕਿ ਬਸਤੀਵਾਦ ਦੇ ਦੌਰ 'ਤੇ ਭਾਰਤ ਨੂੰ ਗੁਲਾਮ ਰੱਖਣ ਲਈ ਬ੍ਰਿਟਨ ਨੂੰ ਕੋਈ ਖਾਸ ਆਰਥਿਕ ਲਾਭ ਨਹੀਂ ਸੀ ਹੋਇਆ, ਸਗੋਂ ਭਾਰਤ ਤੇ ਪ੍ਰਸ਼ਾਸਨ ਕਰਨਾ ਬਰਤਾਨੀਆ ਲਈ ਇੱਕ ਮਹਿੰਗਾ ਸੌਦਾ ਸੀ। ਕੋਲੰਬੀਆ ਯੂਨੀਵਰਸਿਟੀ ਪ੍ਰੈਸ ਦੁਆਰਾ ਪ੍ਰਕਾਸ਼ਿਤ ਕੀਤੀ ਗਈ ਇੱਕ ਨਵੀਂ ਖੋਜ ਇਸ ਵਰਤਾਂਤ ਨੂੰ ਬਹੁਤ ਵੱਡਾ ਝਟਕਾ ਦਿੰਦੀ ਹੈ ਤੇ ਝੂਠ ਸਾਬਤ ਕਰਦੀ ਹੈ। ਮਸ਼ਹੂਰ ਅਰਥ ਸ਼ਾਸਤਰੀ ਉਤਸਾ ਪਟਨਾਇਕ ਦੁਆਰਾ ਨਵੀਂ ਖੋਜ ਅਨੁਸਾਰ ਟੈਕਸ ਅਤੇ ਵਪਾਰ ਤੇ ਲਗਭਗ 2 ਸਦੀਆਂ ਦੇ ਲੰਬੇ ਅੰਕੜਿਆਂ ਨੂੰ ਦਰਸਾਉਂਦੇ ਹੋਏ ਪਟਨਾਇਕ ਨੇ ਗਿਣਤੀ ਕਰਦੇ ਹੋਏ ਇਹ ਦੱਸਿਆ ਹੈ ਕਿ ਬ੍ਰਿਟਨ ਨੇ 1765 ਤੋਂ 1938 ਦੀ ਮਿਆਦ ਦੇ ਦੌਰਾਨ ਭਾਰਤ ਤੋਂ ਲਗਭਗ 45 ਟ੍ਰਿਲੀਅਨ ਡਾਲਰ ਕਮਾਏ ਜਾਂ ਲੁੱਟੇ। ਇੱਥੇ ਇਹ ਕੰਮ ਕਿਵੇਂ ਚੱਲਦਾ ਰਿਹਾ? ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਟੈਕਸ ਇਕੱਠਾ ਕਰਨਾ ਸ਼ੁਰੂ ਕੀਤਾ ਤੇ ਫਿਰ ਹੁਸ਼ਿਆਰੀ ਨਾਲ ਮਾਲੀਏ ਦੇ ਇੱਕ ਹਿੱਸੇ ਨੂੰ, ਯਾਨੀ ਕਿ 1/3 ਹਿੱਸੇ ਨੂੰ ਬ੍ਰਿਟਿਸ਼ ਵਰਤੋਂ ਲਈ ਭਾਰਤੀ ਸਮਾਨ ਦੀ ਖਰੀਦ ਲਈ ਫੰਡ ਦੇਣ ਲਈ ਵਰਤਿਆ। ਦੂਜੇ ਸ਼ਬਦਾਂ ਵਿੱਚ ਆਪਣੀ ਜੇਬ ਵਿੱਚੋਂ ਭਾਰਤੀ ਵਸਤੂਆਂ ਦਾ ਭੁਗਤਾਨ ਕਰਨ ਦੀ ਬਜਾਏ ਬ੍ਰਿਟਿਸ਼ ਵਪਾਰੀਆਂ ਨੇ ਉਹਨਾਂ ਨੂੰ ਮੁਫਤ ਵਿੱਚ ਪ੍ਰਾਪਤ ਹੋਇਆ ਕਿਸਾਨਾਂ ਤੇ ਹੋਰ ਕਿਰਤੀ ਲੋਕਾਂ ਤੋਂ ਵਸੂਲਿਆ ਗਿਆ ਟੈਕਸ ਹੀ ਮੁੜ ਵਰਤ ਲਿਆ ਗਿਆ ਤੇ ਇਹ ਸਮਾਨ ਖਰੀਦ ਲਿਆ ਗਿਆ। ਇਹ ਇੱਕ ਵੱਡਾ ਘੁਟਾਲਾ ਸੀ, ਵੱਡੇ ਪੈਮਾਨੇ ਦੀ ਚੋਰੀ। ਫਿਰ ਵੀ ਬਹੁਤੇ ਭਾਰਤੀ ਇਸ ਗੱਲ ਤੋਂ ਅਣਜਾਣ ਸਨ ਕਿ ਹੋ ਕੀ ਰਿਹਾ ਹੈ, ਕਿਉਂਕਿ ਟੈਕਸ ਇਕੱਠਾ ਕਰਨ ਵਾਲਾ ਏਜੰਟ ਕੋਈ ਹੋਰ ਹੁੰਦਾ ਸੀ ਤੇ ਸਮਾਨ ਖਰੀਦਣ ਲਈ ਕੋਈ ਹੋਰ ਆ ਜਾਂਦਾ ਸੀ। ਜੇ ਇਹ ਉਹੀ ਵਿਅਕਤੀ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਇਹਦੀ ਸੂਹ ਲੱਗ ਜਾਂਦੀ ਕਿ ਇਹ ਲੋਕ ਸਾਡੀ ਚੋਰੀ ਕਰ ਰਹੇ ਨੇ। ਭਾਰਤ ਤੋਂ ਚੋਰੀ ਕੀਤੇ ਜਾਂ ਲੁੱਟੇ ਹੋਏ ਸਮਾਨ ਵਿੱਚੋਂ ਕੁਝ ਬਰਤਾਨੀਆ ਵਿੱਚ ਖਪਤ ਕਰ ਲਿਆ ਜਾਂਦਾ ਤੇ ਬਾਕੀ ਸਮਾਨ ਨੂੰ ਦੂਜੇ ਪੱਛਮੀ ਮੁਲਕਾਂ ਨੂੰ ਵੇਚ ਦਿੱਤਾ ਜਾਂਦਾ।
ਮੁੜ ਨਿਰਯਾਤ ਪ੍ਰਣਾਲੀ ਨੇ ਬ੍ਰਿਟਨ ਨੂੰ ਯੂਰਪ ਤੋਂ ਆਯਾਤ ਕਰਨ ਵਿੱਚ ਆਰਥਿਕ ਸਹਾਇਤਾ ਪ੍ਰਾਪਤ ਕੀਤੀ, ਜਿਸ ਵਿੱਚ ਲੋਹਾ, ਟਾਰ, ਲੱਕੜ ਵਰਗੀਆਂ ਕਈ ਸਮੱਗਰੀਆਂ ਸ਼ਾਮਲ ਸਨ, ਜੋ ਕਿ ਬ੍ਰਿਟਨ ਦੇ ਉਦਯੋਗੀਕਰਨ ਲਈ ਜ਼ਰੂਰੀ ਸਨ। ਦਰਅਸਲ ਉਦਯੋਗਿਕ ਕ੍ਰਾਂਤੀ ਬਹੁਤ ਹੱਦ ਤੱਕ ਭਾਰਤ ਤੋਂ ਇਸ ਯੋਜਨਾਬੱਧ ਚੋਰੀ ਦੇ ਉੱਤੇ ਹੀ ਨਿਰਭਰ ਕਰਦੀ ਸੀ। ਇਹਦੇ ਸਿਖਰ ਤੇ ਅੰਗਰੇਜ਼ ਚੋਰੀ ਕੀਤੇ ਸਮਾਨ ਨੂੰ ਦੂਜੇ ਦੇਸ਼ਾਂ ਨੂੰ ਪਹਿਲੇ ਸਥਾਨ ਤੋਂ ਖਰੀਦੇ ਨਾਲੋਂ ਕਿਤੇ ਵੱਧ ਮੁੱਲ ਤੇ ਵੇਚਦੇ। ਨਾ ਸਿਰਫ ਮਾਲ ਦੇ ਅਸਲ ਕੀਮਤ ਤੋਂ 100% ਵੱਧ ਲਾਭ ਲੈਂਦੇ, ਸਗੋਂ 50% ਹੋਰ ਓਵਰਹੈੱਡ ਚਾਰਜਸ ਜਾਂ ਮਾਰਕਅਪ ਵੀ ਜੋੜ ਦਿੰਦੇ। ਅਸਲ ਵਿੱਚ ਕੋਈ ਵੀ ਜੋ ਭਾਰਤ ਤੋਂ ਸਮਾਨ ਖਰੀਦਣਾ ਚਾਹੁੰਦਾ, ਉਹ ਵਿਸ਼ੇਸ਼ ਕੌਂਸਲ ਦੇ ਬਿੱਲਾਂ ਦੀ ਵਰਤੋਂ ਕਰਕੇ ਹੀ ਅਜਿਹਾ ਜਿਹਾ ਕੰਮ ਕਰ ਸਕਦਾ ਸੀ। ਇੱਕ ਵੱਖਰੀ ਕਾਗਜ਼ੀ ਮੁਦਰਾ ਜੋ ਸਿਰਫ ਬ੍ਰਿਟਿਸ਼ ਕਰਾਊਨ ਦੁਆਰਾ ਹੀ ਜਾਰੀ ਕੀਤੀ ਜਾਂਦੀ ਸੀ ਤੇ ਉਹਨਾਂ ਨੂੰ ਪ੍ਰਾਪਤ ਕੀਤਾ ਕਰਨ ਦਾ ਇੱਕੋ ਇੱਕ ਤਰੀਕਾ ਸੀ ਕਿ ਉਹਨਾਂ ਨੂੰ ਸੋਨੇ ਜਾਂ ਚਾਂਦੀ ਨਾਲ ਖਰੀਦਿਆ ਜਾਵੇ। ਇਸ ਲਈ ਵਪਾਰੀ ਬਿੱਲ ਪ੍ਰਾਪਤ ਕਰਨ ਲਈ ਪਹਿਲਾਂ ਲੰਡਨ ਨੂੰ ਸੋਨੇ ਵਿੱਚ ਭੁਗਤਾਨ ਕਰਦੇ ਤੇ ਫਿਰ ਭਾਰਤੀ ਉਤਪਾਦਕਾਂ ਨੂੰ ਭੁਗਤਾਨ ਕਰਨ ਲਈ ਬਿੱਲਾਂ ਦੀ ਵਰਤੋਂ ਕਰਦੇ। ਜਦੋਂ ਭਾਰਤੀਆਂ ਨੇ ਸਥਾਨਕ ਬਸਤੀਵਾਦੀ ਦਫ਼ਤਰ ਵਿੱਚ ਬਿੱਲਾਂ ਨੂੰ ਕੈਸ਼ ਕੀਤਾ ਤਾਂ ਉਹਨਾਂ ਨੂੰ ਟੈਕਸ ਮਾਲੀਏ ਵਿੱਚੋਂ ਇਕੱਠੇ ਕੀਤੇ ਰੁਪਈਆਂ ਵਿੱਚ ਭੁਗਤਾਨ ਕੀਤਾ ਜਾਂਦਾ। ਉਹ ਪੈਸਾ ਉਹਨਾਂ ਤੋਂ ਜੋ ਮਾਲੀਏ ਦੇ ਰੂਪ ਵਿੱਚ ਇਕੱਠਾ ਕੀਤਾ ਗਿਆ ਸੀ। ਇਸ ਲਈ ਇੱਕ ਵਾਰ ਫਿਰ ਉਹਨਾਂ ਨੂੰ ਅਸਲ ਵਿੱਚ ਭੁਗਤਾਨ ਨਹੀਂ ਕੀਤਾ ਗਿਆ, ਸਗੋਂ ਉਹਨਾਂ ਨਾਲ ਧੋਖਾ ਕੀਤਾ ਗਿਆ। ਇਸ ਦੌਰਾਨ ਲੰਡਨ ਨੇ ਉਹ ਸਾਰਾ ਸੋਨਾ ਤੇ ਚਾਂਦੀ ਜੋ ਭਾਰਤੀਆਂ ਨੂੰ ਉਹਨਾਂ ਦੇ ਨਿਰਯਾਤ ਦੇ ਬਦਲੇ ਸਿੱਧੇ ਜਾਣਾ ਚਾਹੀਦਾ ਸੀ, ਆਪਣੇ ਅਧਿਕਾਰ ਵਿੱਚ ਲੈ ਲਿਆ। ਇਸ ਭ੍ਰਿਸ਼ਟ ਪ੍ਰਣਾਲੀ ਦਾ ਮਤਲਬ ਇਹ ਸੀ ਕਿ ਭਾਵੇਂ ਭਾਰਤ ਬਾਕੀ ਦੁਨੀਆ ਦੇ ਨਾਲ ਇੱਕ ਪ੍ਰਭਾਵਸ਼ਾਲੀ ਵਪਾਰਕ ਸਰਪਲਸ ਚਲਾ ਰਿਹਾ ਸੀ, ਇੱਕ ਵਾਧੂ ਜੋ 20ਵੀਂ ਸਦੀ ਦੇ ਸ਼ੁਰੂ ਵਿੱਚ 3 ਦਹਾਕਿਆਂ ਤੱਕ ਚੱਲਿਆ। ਇਹ ਰਾਸ਼ਟਰੀ ਖਾਤਿਆਂ ਵਿੱਚ ਘਾਟੇ ਵਜੋਂ ਦਿਖਾਇਆ ਜਾਂਦਾ ਰਿਹਾ, ਕਿਉਂਕਿ ਭਾਰਤ ਦੀ ਅਸਲ ਆਮਦਨ ਬ੍ਰਿਟਿਸ਼ ਦੁਆਰਾ ਨਿਰਯਾਤ ਨੂੰ ਪੂਰੀ ਤਰ੍ਹਾਂ ਕੰਟਰੋਲ ਕਰਦੀ ਸੀ। ਅੱਜ ਬਰਤਾਨੀਆ ਨੂੰ ਕੀ ਕਰਨਾ ਚਾਹੀਦਾ ਹੈ? ਪਹਿਲਾਂ ਤਾਂ ਇਹ ਸਵੀਕਾਰ ਕਰਨਾ ਚਾਹੀਦਾ ਹੈ ਕਿ ਉਸਨੇ ਇੱਕ ਲੁਕਵੀਂ ਲੁੱਟ ਕੀਤੀ ਹੈ ਤੇ ਫਿਰ ਇਸ ਲਈ ਮਾਫੀ ਵੀ ਮੰਗਣੀ ਚਾਹੀਦੀ ਹੈ ਤੇ ਇਹਦੀ ਭਰਪਾਈ ਲਈ ਵੈਸੇ ਤਾਂ ਮੁਆਵਜ਼ੇ ਤੈਅ ਕਰਨ ਦੀ ਵੀ ਲੋੜ ਹੈ, ਪਰ ਪਟਨਾਇਕ ਨੇ ਇਹਦੇ ਕਈ ਚੀਜ਼ਾਂ ਦੀ ਪਛਾਣ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇੰਨੀਆਂ ਵੱਡੀਆਂ ਰਕਮਾਂ ਨੂੰ ਪੂਰਾ ਕਰਨ ਲਈ ਬ੍ਰਿਟਨ ਸਰਕਾਰ ਕੋਲ ਪੈਸਾ ਹੀ ਨਹੀਂ ਹੈ। ਇਸ ਦੌਰਾਨ ਅਸੀਂ ਇਸ ਕਹਾਣੀ ਨੂੰ ਸਿੱਧਾ ਸੈੱਟ ਕਰਕੇ ਸ਼ੁਰੂ ਕਰ ਸਕਦੇ ਹਾਂ। ਸਾਨੂੰ ਸਿਰਫ ਇਹ ਮੰਨਣ ਦੀ ਲੋੜ ਹੈ ਕਿ ਬ੍ਰਿਟਨ ਨੇ ਭਾਰਤ ਤੇ ਨਿਯੰਤਰਣ ਜਾਂ ਕੰਟਰੋਲ ਪਰਉਪਕਾਰ ਦੇ ਵਾਸਤੇ ਨਹੀਂ ਸੀ ਕੀਤਾ, ਸਗੋਂ ਲੁੱਟ ਜਾਰੀ ਰੱਖਣ ਲਈ ਕੀਤਾ ਹੋਇਆ ਸੀ। ਅਤੇ ਬਰਤਾਨੀਆ ਦਾ ਜਿਹੜਾ ਉਦਯੋਗਿਕ ਉਭਾਰ ਸਾਨੂੰ ਨਜ਼ਰ ਆਉਂਦਾ ਜਾਂ ਜਿਹੜੀ ਭਾਫ ਇੰਜਣ ਤੇ ਮਜ਼ਬੂਤ ਸੰਸਥਾਵਾਂ ਇਹ ਆਪਣੇ ਆਪ ਨਹੀਂ ਸੀ ਉੱਭਰੀਆਂ, ਜਿਵੇਂ ਕਿ ਸਾਡੀਆਂ ਸਕੂਲੀ ਕਿਤਾਬਾਂ 'ਚ ਸਾਨੂੰ ਪੜ੍ਹਾਇਆ ਜਾਂਦਾ ਹੈ। ਇਹ ਕੋਈ ਭਾਰਤ ਤੇ ਅਹਿਸਾਨ ਭਰਿਆ ਪਰਉਪਕਾਰ ਨਹੀਂ ਸੀ। ਬਾਈਬਲ ਕਹਿੰਦੀ ਹੈ ਕਿ ਯੋਹੰਨਾ ਬਪਤਿਸਮਾ ਦੇਣ ਵਾਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਸਵਰਗ ਦੇ ਰਾਜ ਤੇ ਹਿੰਸਾ ਹੁੰਦੀ ਆਈ ਹੈ, ਤੇ ਇਹੋ ਕੁਝ ਬ੍ਰਿਟਨ ਸਾਮਰਾਜ ਨੇ ਭਾਰਤੀਆਂ ਨਾਲ ਕੀਤਾ। ਹਰ ਲਿਹਾਜ਼ ਨਾਲ ਭਾਰਤ ਨਿਸ਼ਚਿਤ ਤੌਰ ਤੇ ਬ੍ਰਿਟਿਸ਼ ਬਸਤੀਵਾਦ ਦੇ ਸਭ ਤੋਂ ਮਹੱਤਵਪੂਰਨ ਪੀੜਤਾਂ ਵਿੱਚੋਂ ਇੱਕ ਦੇਸ਼ ਸੀ। ਧੰਨਵਾਦ।